ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਅਵਤਾਰ ਸਿੰਘ ਤੇ ਤੁਹਾਨੂੰ ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਨਵੇਂ ਸਾਲ ਦੀਆਂ ਬਹੁਤ ਸਾਰੀਆਂ ਮੁਬਾਰਕਾਂ, ਸ਼ੁਭ ਕਾਮਨਾਵਾਂ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਘਰ ਵਿੱਚੋਂ ਬਿਮਾਰੀਆਂ, ਦੁੱਖ, ਕਸ਼ਟਾਂ, ਕਲੇਸ਼ਾਂ ਨੂੰ ਦੂਰ ਕਰੇ। ਤੇ ਦੋਸਤੋ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਕੈਲਰੀ ਦੇ ਉੱਪਰ। ਕੈਲਰੀ ਕੀ ਹੁੰਦੀ ਹੈ? ਆਪਣੇ ਸਾਰਿਆਂ ਦੇ ਕਈ ਵਾਰ ਦਿਮਾਗ ਵਿੱਚ ਆਉਂਦੀ ਹੈ ਵੀ ਜਿਹੜਾ ਕੈਲਰੀ ਕੈਲਰੀ ਕਰਦੇ ਰਹਿੰਦੇ, ਇਹ ਡਾਈਟੀਸ਼ੀਅਨ, ਇਹ ਹੁੰਦਾ ਕੀ ਹੈ? ਤੋ ਕੈਲਰੀ ਦਾ ਨਾਮ ਸੁਣ ਕੇ ਘਬਰਾਉਣਾ ਨਹੀਂ। ਕੈਲਰੀ ਮੈਂ ਦੱਸ ਰਿਹਾ ਤੁਹਾਨੂੰ, ਜਿਹੜਾ ਖਾਣਾ ਆਪਾਂ ਰੋਜ਼ ਰੂਟੀਨ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੇ ਡੇਲੀ ਬੇਸਿਸ ਜੀਵਨ ਵਿੱਚ ਆਪਣੇ ਸਰੀਰ ਦੀ ਜ਼ਰੂਰਤ ਨੂੰ ਪੂਰਾ ਕਰਨ ਲਈ ਖਾਂਦੇ ਆ, ਜਿਹੜੀ ਉਹਦੇ ਵਿੱਚੋਂ ਆਪਾਂ ਨੂੰ ਐਨਰਜੀ ਮਿਲਦੀ ਆ, ਤਾਕਤ ਮਿਲਦੀ ਆ, ਉਸ ਨੂੰ ਆਪਾਂ ਕੈਲਰੀ ਕਹਿੰਦੇ ਆ। ਸੋ ਉਸ ਨੂੰ ਇੱਕ ਪੈਰਾਮੀਟਰ ਦੁਆਰਾ ਜਿਹੜਾ ਜਿਹੜਾ ਹੈਲਥ ਸਾਇੰਸ ਦੇ ਦੁਆਰਾ ਉਸ ਨੂੰ ਕੈਲਰੀ ਦਾ ਨਾਮ ਦਿੱਤਾ ਗਿਆ ਦੋਸਤੋ। ਤੇ ਕੈਲਰੀ ਜਿਹੜੀ ਹੈਗੀ ਆ, ਕੈਲਰੀ ਇੱਕ ਪੈਸੇ ਦੇ ਵਾਂਗ ਆ। ਜਿਸ ਤਰ੍ਹਾਂ ਆਪਾਂ ਮੰਨ ਲਈਏ ਕਿ ਜਿਸ ਤਰ੍ਹਾਂ ਮੇਰਾ ਸਰੀਰ ਹੈ ਤਾਂ ਮੈਨੂੰ ਹਰ ਰੋਜ਼ ਦੋ ਹਜ਼ਾਰ ਕੈਲਰੀ ਦੀ ਲੋੜ ਆ ਮੇਰੇ ਸਰੀਰ ਨੂੰ, ਪਰ ਮੈਂ ਪੱਚੀ ਸੌ ਕੈਲਰੀ ਲੈ ਰਿਹਾ। ਤਾਂ ਪੱਚੀ ਸੌ ਕੈਲਰੀ ਜਿਹੜੀ ਮੈਂ ਲੈ ਰਿਹਾ, ਮੇਰਾ ਸਰੀਰ ਦੋ ਹਜ਼ਾਰ ਕੈਲਰੀ ਉਹ ਬਰਨ ਕਰ ਰਿਹਾ। ਮਤਲਬ ਮੇਰੇ ਜਿਹੜੇ ਅੰਦਰਲੇ ਆਰਗਨਸ ਆ, ਲੰਗਸ, ਹਾਰਟ, ਕਿਡਨੀ ਆ, ਇਹ ਜਿੱਦਾਂ ਆਪਾਂ ਪੈ ਕੇ, ਬਹਿ ਕੇ, ਸੌਂ ਕੇ ਵੀ ਇਹ ਜਿਹੜੇ ਆਪਣੇ ਉਸੇ ਕੰਡੀਸ਼ਨ ਦੇ ਵਿੱਚ ਕੰਮ ਕਰਦੇ ਰਹਿੰਦੇ ਆ, ਜਿਹਦੇ ਨਾਲ ਆਪਣੀ ਕੈਲਰੀ ਬਰਨ ਹੁੰਦੀ ਰਹਿੰਦੀ ਹੈ। ਤਾਂ ਇਸ ਦੇ ਅਕੋਰਡਿੰਗ ਆਪਣਾ ਜਿਹੜਾ ਸਰੀਰ ਆ ਉਹ ਚੱਲਦਾ ਫਿਰਦਾ ਤੁਰਦਾ ਵੀ ਕੈਲਰੀ ਬਰਨ ਕਰਦਾ ਰਹਿੰਦਾ। ਸੋ ਜਿਸ ਤਰ੍ਹਾਂ ਮੇਰੇ ਸਰੀਰ ਨੂੰ ਦੋ ਹਜ਼ਾਰ ਕੈਲਰੀ ਚਾਹੀਦੀ ਆ, ਪਰ ਮੈਂ ਕੱਚੀ ਪੱਚੀ ਸੌ ਕੈਲਰੀ ਸੌਰੀ ਇਨਟੇਕ ਕਰ ਰਿਹਾ, ਤਾਂ ਉਹਦੇ ਵਿੱਚੋਂ ਜਿਹੜੀ ਪੰਜ ਸੌ ਕੈਲਰੀ ਬਚਦੀ ਹੈ ਨਾ, ਉਹ ਸਰੀਰ ਦੇ ਵਿੱਚ ਫੈਟ ਦੇ ਰੂਪ ਵਿੱਚ ਜਮ੍ਹਾਂ ਹੁੰਦੀ ਜਾਂਦੀ ਹੈ। ਜਿਸ ਤਰ੍ਹਾਂ ਆਪਾਂ ਨੂੰ ਪੱਚੀ ਸੌ ਰੁਪਏ ਦੀ ਲੋੜ ਹੈ, ਪਰ ਆਪਣੇ ਕੋਲੇ ਤਿੰਨ ਹਜ਼ਾਰ ਰੁਪਇਆ ਆ ਰਿਹਾ ਹਰ ਰੋਜ਼, ਤਾਂ ਪੱਚੀ ਸੌ ਰੁਪਏ ਆਪਾਂ ਖਰਚ ਰਹੇ ਹਾਂ, ਪੰਜ ਸੌ ਰੁਪਏ ਆਪਣੇ ਕੋਲੇ ਐਕਸਟਰਾ ਬਚ ਰਿਹਾ। ਤਾਂ ਇਸ ਦਾ ਮਤਲਬ ਜਿਹੜਾ ਉਹ ਪੰਜ ਸੌ ਰੁਪਏ ਆਪਣੇ ਕੋਲੇ ਐਕਸਟਰਾ ਬਚ ਰਿਹਾ, ਉਹ ਹਰ ਰੋਜ਼ ਇੱਕ ਨਾ ਇੱਕ ਦਿਨ ਜਾ ਕੇ ਵੱਡੀ ਅਮਾਉਂਟ ਬਣ ਜਾਂਦੀ ਹੈ। ਸੋ ਇਸੇ ਤਰ੍ਹਾਂ ਜਿਹੜੀ ਆਪਣੇ ਕੋਲੇ ਕੈਲਰੀ ਆਪਣੀ ਜਿਹੜੀ ਆਪਾਂ ਜਮ੍ਹਾਂ ਕਰ ਰਹੇ ਹਾਂ ਖਾਣੇ ਚੋਂ, ਜਿਹੜੀ ਬਰਨ ਨਹੀਂ ਹੋ ਪਾ ਰਹੀ, ਸੋ ਉਹ ਇੱਕ ਦਿਨ ਫੈਟ ਦਾ ਰੂਪ ਧਾਰਨ ਕਰ ਲੈਂਦੀ ਹੈ, ਜਿਸ ਜਿਸ ਤਰ੍ਹਾਂ ਆਪਾਂ ਸਿੱਧੇ ਸ਼ਬਦਾਂ ਵਿੱਚ ਕਹਿ ਦਈਏ ਤਾਂ। ਸੋ ਦੋਸਤੋ, ਜਿਹੜੇ ਸਰੀਰ ਵੀਕ ਹੁੰਦੇ ਆ, ਉਹਨਾਂ ਦਾ ਹਾਰਡ ਵਰਕ ਜ਼ਿਆਦਾ ਹੁੰਦਾ, ਉਹ ਕੀ ਕਰਦੇ ਆ, ਉਹ ਕੈਲਰੀ ਘੱਟ ਲੈਂਦੇ ਆ। ਉਹ ਸਰੀਰ ਕੈਲਰੀ ਘੱਟ ਇਨਟੇਕ ਕਰਦੇ ਆ, ਪਰ ਬਰਨ ਜ਼ਿਆਦਾ ਕਰਦੇ ਆ। ਸੋ ਇਹੀ ਮੈਂ ਤੁਹਾਨੂੰ ਸਿੱਧੇ ਸ਼ਬਦਾਂ ਵਿੱਚ ਸਮਝਾ ਸਕਦਾ ਵੀ ਇਹੀ ਕੈਲਰੀ ਹੁੰਦੀ ਹੈ। ਸੋ ਦੋਸਤੋ, ਕੈਲਰੀ ਅੱਗੇ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਗੁੱਡ ਕੈਲਰੀਜ਼ ਹੁੰਦੀ ਹੈ, ਇੱਕ ਬੈਡ ਕੈਲਰੀਜ਼ ਹੁੰਦੀ ਆ। ਸੋ ਉਹ ਤੁਸੀਂ ਵੀਡੀਓ ਮੇਰੀ ਅਗਲੀ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਗੁੱਡ ਕੈਲਰੀ ਔਰ ਬੈਡ ਕੈਲਰੀ ਕੀ ਹੁੰਦੀ ਆ। ਗੁੱਡ ਕੈਲਰੀ ਔਰ ਬੈਡ ਕੈਲਰੀ ਬਾਰੇ ਜਾਣਨ ਵਾਸਤੇ ਤੁਸੀਂ ਮੇਰਾ ਜਿਹੜਾ YouTube channel ਆ avtar Gill fitness coach, ਉਸ ਨੂੰ ਸਬਸਕ੍ਰਾਈਬ ਕਰੋ ਔਰ ਆਪਣੇ ਦੋਸਤਾਂ ਨਾਲ ਵੀਡੀਓ ਸ਼ੇਅਰ ਕਰੋ। ਸੋ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਇਸ YouTube channel ਰਾਹੀਂ ਮੈਂ ਸਿਹਤ ਸੰਬੰਧੀ ਬਹੁਤ ਸਾਰੀ ਜਾਣਕਾਰੀ ਦਿੰਦਾ ਰਹੂੰਗਾ। So thank you, thank you, ਮਿਹਰਬਾਨੀ।